ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਜਵੰਦਾ ਸੇਲ ਐਡ ਦੇ ਵਿੱਚ। ਅੱਜ ਲੈ ਕੇ ਆ ਚੁੱਕੇ ਹਾਂ 911 ਜਮਦੂਤ ਦਾ ਝੋਟਾ ਸੇਲ ਦੇ ਲਈ। ਦੇਖ ਸਕਦੇ ਹੋ ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਪੂਰਾ ਇੰਜਨ ਗੇਅਰ ਦਾ ਪੂਰਾ ਵਧੀਆ, ਟਾਇਰ ਬਿਲਕੁਲ ਨਵੇਂ ਨੇ, 97 ਪੈਸੇ ਟਾਇਰਾਂ ਦੀ ਕੰਡੀਸ਼ਨ ਆ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਪੇਂਟ ਹੋਇਆ ਟਰੈਕਟਰ ਪੂਰਾ ਵਧੀਆ, ਗੱਲਬਾਤ ਆ ਗਈ, ਪੂਰਾ ਓਕੇ ਕੰਡੀਸ਼ਨ ਆ ਗਈ। 2K ਦਾ ਪੇਂਟ ਹੋਇਆ ਹੋਇਆ ਟਰੈਕਟਰ ਆ, ਰਿੰਬ ਰੁੰਬ ਵਧੀਆ ਵਿੱਚ, ਮਗਰ ਵੇਟ ਬੂਟ ਰੱਖੇ ਹੋਏ ਨੇ, ਪੂਰਾ ਵਧੀਆ ਐਨ ਕੋਕਾ ਕੰਡੀਸ਼ਨ ਦਾ ਟਰੈਕਟਰ ਲੈ ਕੇ ਆ ਚੁੱਕੇ ਆ। ਆਪਣੇ ਚੈਨਲ 'ਤੇ ਜਿਹੜੇ ਭਰਾ ਵੀਰ ਨਵੇਂ ਨੇ, ਉਹ ਆਪਣੇ ਚੈਨਲ ਨੂੰ ਜਲਦੀ ਜਲਦੀ ਵੀਡੀਓ 'ਚ ਕਰ ਦਿਓ ਸ਼ੇਅਰ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਨਾ ਕਰਨਾ ਭੁੱਲਿਓ ਆਪਣੇ ਚੈਨਲ ਨੂੰ। ਤੇ ਫੇਸਬੁੱਕ ਪੇਜ 'ਤੇ ਦੇਖ ਲਓ, ਕਰ ਲਿਓ ਉਹਨੂੰ ਫੋਲੋ। ਵੀਡੀਓ ਦੇਖੋ ਪੂਰੀ ਘੈਂਟ। ਜੇ ਟਰੈਕਟਰ ਦੀ ਗੱਲ ਕਰੀਏ, ਪੰਜਾਬ ਦਾ ਨੰਬਰ ਆ, 97 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ। 2.65 ਵੀਰਾਂ ਦੀ ਫਿਕਸ ਡਿਮਾਂਡ ਰੱਖੀ ਹੈ, ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊ। ਵੀਡੀਓ 'ਚ ਪੂਰਾ ਐਂਡ ਤੱਕ ਬਣੇ ਰਹੇ, ਤੁਹਾਨੂੰ ਪੂਰਾ ਗੌਰ ਨਾਲ ਚੈੱਕ ਕਰਾਵਾਂਗੇ, ਕਿਤੋਂ ਕੋਈ ਵੀ ਘਾਟ ਨਹੀਂ ਹੈਗੀ ਟਰੈਕਟਰ ਦੇ ਵਿੱਚ। ਵੀਡੀਓ 'ਤੇ ਬਣੇ ਰਹੋ ਮਿੱਤਰੋ। ਹਾਂਜੀ, ਅਗਲੀ ਡੀਲ ਲੈ ਕੇ ਆ ਚੁੱਕੇ ਆ ਫਾਰਮ ਟਰੈਕ ਦੀ, ਬਹੁਤ ਹੀ ਘੈਂਟ ਫਾਰਮ ਟਰੈਕ 60 ਦਾ, 2000 ਦਾ ਮਾਡਲ ਹੈਗਾ, ਪੰਜਾਬ ਦਾ ਨੰਬਰ, ਆਲ ਓਰੀਜਨਲ ਆ, tyre front new, back tyre 60 ਪੈਸੇ ਨੇ, ਮੂਹਰਲੇ ਟਾਇਰ ਨਵੇਂ ਨੇ। ਰੇਟ ਦੀ ਗੱਲ ਕਰੀਏ ਤਾਂ 1,85,000, ਬਾਕੀ ਇਹਦੇ ਵਿੱਚ ਵੀ ਮੌਕੇ 'ਤੇ ਮਾਣ ਤਾਣ ਕੀਤਾ ਜਾਊ। ਵੀਰਾਂ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ। ਇਹੋ ਜਿਹੀ ਘੈਂਟ ਡੀਲਾਂ ਲਈ ਪੇਜ ਨੂੰ ਕਰ ਲਿਓ ਫੋਲੋ। ਤੇ ਅਗਲੀ ਡੀਲ ਇੱਕ ਹੋਰ ਲੈ ਕੇ ਆ ਚੁੱਕੇ ਹਾਂ ਆਪਾਂ। ਹਾਂਜੀ, ਹੁਣ ਵਾਲੀ ਡੀਲ ਬਹੁਤ ਘੈਂਟ ਲੈ ਕੇ ਆ ਚੁੱਕੇ, ਆਫਰ ਲੈ ਕੇ ਆ ਚੁੱਕਿਆ ਤੁਹਾਡੇ ਲਈ ਬਹੁਤ ਹੀ ਵਧੀਆ। ਤੁਸੀਂ ਸੁਣਿਓ ਮਿੱਤਰੋ ਪੂਰੇ ਗੌਰ ਦੇ ਨਾਲ, ਵੀਡੀਓ ਨੂੰ ਕਰ ਦਿਓ ਜਲਦੀ ਜਲਦੀ ਨੂੰ ਸ਼ੇਅਰ। ਨਿਊ ਹਾਲੈਂਡ ਲੈ ਕੇ ਆ ਚੁੱਕੇ ਹਾਂ ਸੇਲ ਦੇ ਲਈ, 3630 ਆ, 2015 ਦਾ ਮਾਡਲ ਆ, ਪੰਜਾਬ ਦਾ ਨੰਬਰ ਆ, ਓਰੀਜਨਲ ਆ, ਟਾਇਰ ਬਿਲਕੁਲ ਨਵੇਂ ਨੇ। ਮੁੱਲ ਦੀ ਗੱਲ ਕਰੀਏ, ਬਹੁਤ ਹੀ ਥੋੜ੍ਹੇ ਮੁੱਲ ਦੇ ਵਿੱਚ ਜਿਹੜਾ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਕਮੈਂਟ ਕਰਕੇ ਆਊ ਵੀਡੀਓ ਦੇ ਉੱਤੇ, ਉਹਨੂੰ ਸਿਰਫ ਸਿਰਫ 4,80,000, ਬਾਕੀ ਉਹ 'ਚ ਵੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਪੂਰਾ ਓਕੇ ਕੰਡੀਸ਼ਨ ਆ, ਕਿਤੇ ਕੋਈ ਘਾਟ ਵਾਧ ਨਹੀਂ ਹੈਗੀ, ਫੁੱਲ ਓਕੇ ਦੀ ਰਿਪੋਰਟ ਆ ਟਰੈਕਟਰ ਦੀ। ਜਿਹੜਾ ਭਰਾ ਪੇਜ 'ਤੇ ਨਵਾਂ, ਵੀਡੀਓ ਨੂੰ ਕਰ ਲਿਓ ਲਾਈਕ ਤੇ ਪੇਜ ਨੂੰ ਕਰ ਲਿਓ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਆਪਣੇ YouTube channel ਨੂੰ ਹੋਰ ਇਹੋ ਜਿਹੇ ਘੈਂਟ ਡੀਲਾਂ ਲਈ। ਜੇ ਕਿਸੇ ਭਰਾ ਨੂੰ ਕੋਈ ਇਨਕੁਆਇਰੀ, ਇੰਸਟਾਗ੍ਰਾਮ 'ਤੇ ਕਰ ਲਿਓ ਮੈਸੇਜ। ਹਾਂਜੀ, ਕਰਾਹ ਲੈ ਕੇ ਆ ਚੁੱਕੇ ਇੱਕ ਸੇਲ ਦੇ ਲਈ ਬਹੁਤ ਹੀ ਸਸਤੇ ਰੇਟ ਦੇ ਵਿੱਚ, ਇਹਦਾ ਵੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਤੇ ਇੱਕ ਲੈ ਕੇ ਆ ਚੁੱਕੇ ਆ ਤਵੀਆਂ ਸੇਲ ਲਈ, 18 ਦੀਆਂ 18 ਤਵੀਆਂ ਨੇ, ਰੇਟ 1 ਲੱਖ, ਬਾਕੀ ਇਹ ਤੋਂ ਵੀ ਮੌਕੇ 'ਤੇ ਮਾਣ ਤਾਣ ਕੀਤਾ ਜਾਊ। ਹਲ ਲੈ ਕੇ ਆ ਚੁੱਕੇ ਆਪਾਂ, 11 ਹਲ ਨੇ, 280 ਵੀਰਾਂ ਦੇ ਮੁਤਾਬਕ ਵਜਨ ਆ।